ਸਕਸੈਸ ਪੁਆਇੰਟ ਅਤੇ ਡੀਪੀ ਫਿਟਨੈਸ ਅਕੈਡਮੀ ਵੱਲੋਂ ਤੀਸਰਾ ਦੌੜ ਮੁਕਾਬਲਾ ਗੁਰੂ ਤੇਗ ਬਹਾਦਰ ਸਟੇਡੀਅਮ budhlada ਵਿੱਚ ਕਰਵਾਇਆ ਗਿਆ, ਜਿਸ ਵਿੱਚ ਦੌੜ ਦੇ ਨਾਲ-ਨਾਲ ਲੰਬੀ ਛਾਲ ਤੇ ਉੱਚੀ ਛਾਲ ਵਰਗੇ ਖੇਡ ਮੁਕਾਬਲੇ ਵੀ ਕਰਵਾਏ ਗਏ। ਇਸ ਮੁਕਾਬਲੇ ਵਿੱਚ ਵਿਸ਼ੇਸ਼ ਯੋਗਦਾਨ ਕੋਚ ਕੁਲਦੀਪ ਸਿੰਘ, ਡੀਪੀ ਫਿਟਨੈਸ ਅਕੈਡਮੀ ਤੇ ਸਕਸੈਸ ਪੁਆਇੰਟ ਤੋਂ ਰੋਹਿਤ ਕੁਮਾਰ ਜੀ ਦਾ ਰਿਹਾ। ਇਹਨਾਂ ਦੇ ਨਾਲ-ਨਾਲ ਸਮਾਜ ਸੇਵੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਤੇ ਨੇਕੀ ਫਾਊਂਡੇਸ਼ਨ ਦਾ ਵੀ ਸਹਿਯੋਗ ਰਿਹਾ। ਜੇਤੂ ਖਿਡਾਰੀਆਂ ਨੂੰ ਨਗਦ ਇਨਾਮ ਤੇ ਸ਼ੀਲਡਾਂ ਦੇ ਕੇ ਸਨਮਾਨਿਤ ਕੀਤਾ ਗਿਆ, ਜੋ ਕਿ ਉਹਨਾਂ ਦੀ ਮਿਹਨਤ ਤੇ ਦ੍ਰਿੜਤਾ ਦੀ ਪਹਿਚਾਣ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰੋਹਿਤ ਚਾਮ ਅੱਜ ਇੱਥੇ budhlada Shri Guru Tegh Bahadur stadium ਦੇ ਵਿੱਚ ਪਹੁੰਚਿਆ ਹਾਂ। ਸਾਰੇ ਹੀ ਦੂਰ ਦੂਰੋਂ ਆਏ ਖਿਡਾਰੀਆਂ ਦਾ ਤਹਿ ਦਿਲੋਂ ਸਵਾਗਤ ਕਰਦਾ ਹਾਂ, ਸਾਰੇ ਕੋਚ ਸਾਹਿਬਾਨਾਂ ਦਾ ਔਰ ਸਾਡੀਆਂ budhlada ਦੀਆਂ ਜੋ ਵੀ ਸੰਸਥਾਵਾਂ ਆਈਆਂ ਨੇ, ਮਾਤਾ ਗੁਜਰੀ ਭਲਾਈ ਕਲੱਬ, ਹੋਰ ਸੰਸਥਾਵਾਂ, ਔਰ ਸਪੈਸ਼ਲੀ ਧੰਨਵਾਦ ਕਰਦੇ ਹਾਂ ਸਾਡੇ ਕੋਚ ਸਾਹਿਬਾਨ ਕੁਲਦੀਪ ਜੀ ਦਾ, ਸੋਨੂ ਫੌਜੀ ਦਾ, ਬਲਜਿੰਦਰ ਫੌਜੀ ਦਾ ਔਰ ਸਾਡੇ ਹਰਵਿੰਦਰ ਕਾਲਾ ਜੀ ਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਜਿਹੜਾ ਹੈਗਾ ਅੱਜ ਬਹੁਤ ਵਧੀਆ ਤਰੀਕੇ ਨਾਲ ਆਰਗੇਨਾਈਜ਼ ਕੀਤਾ ਹੈ। ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਆਉਣ ਦੇ ਲਈ ਇੱਕ ਐਥਲੈਟਿਕ ਮੀਟ ਕਰਵਾਈ ਹੈ, ਜਿਸ ਦੇ ਨਾਲ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਬਹੁਤ ਸਾਰੀਆਂ ਅੱਗੇ ਵੈਕੈਂਸੀਜ਼ ਆ ਰਹੀਆਂ ਨੇ, ਜਿਵੇਂ ਪੰਜਾਬ ਪੁਲਿਸ, ਆਰਮੀ ਜਾਂ ਜੇਲ੍ਹ ਵਾਰਡਨ, ਇਹਨਾਂ ਦੇ ਲਈ ਬੱਚਿਆਂ ਨੂੰ ਤਿਆਰ ਕਰ ਰਹੇ ਹਨ ਔਰ ਪੰਜਾਬ ਦੇ ਵਿੱਚ ਆਪਣੇ ਯੂਥ ਨੂੰ ਸਪੋਰਟਸ ਵੱਲ ਅੱਗੇ ਲੈ ਕੇ ਜਾ ਰਹੇ ਹਨ। ਤਾਂ ਅਸੀਂ ਇਹ ਸਮਝਦੇ ਹਾਂ ਕਿ ਸਪੋਰਟਸ ਦੇ ਨਾਲ ਜੋ ਹੈ ਇੱਕ ਬੱਚੇ ਨੂੰ ਲੀਡਰਸ਼ਿਪ ਕੁਆਲਿਟੀਜ਼ ਔਰ ਟੀਮ ਵਰਕ ਸਿੱਖਣ ਨੂੰ ਮਿਲਦਾ ਹੈ। ਤਾਂ ਅਸੀਂ ਇਹਨਾਂ ਦੇ ਲਈ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਇੱਥੇ ਆ ਕੇ ਬੜੀ ਖੁਸ਼ੀ ਹੋਈ ਹੈ, ਕਿਉਂਕਿ ਜੋ ਪੰਜਾਬ ਖੇਡਾਂ ਦੇ ਵਿੱਚੋਂ ਪਛੜਿਆ ਸੀ, ਸੋ ਅੱਜ ਜੋ ਇਹਨਾਂ ਨੇ ਡੀਪੀ ਫਿਟਨੈਸ ਅਕੈਡਮੀ ਅਤੇ ਸਕਸੈਸ ਪੁਆਇੰਟ ਵਾਲਿਆਂ ਵੱਲੋਂ ਜਾਂ ਹੋਰ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ, ਇੱਕ ਬਹੁਤ ਉਪਰਾਲਾ ਵਧੀਆ ਕੀਤਾ, ਭਲਾਈ ਦਾ ਕਾਰਜ ਕੀਤਾ, ਕਿਉਂਕਿ ਬੱਚਿਆਂ ਨੂੰ ਜੇ ਖੇਡਾਂ ਨਾਲ ਜੋੜਾਂਗੇ ਤਾਂ ਬੱਚੇ ਨਸ਼ਿਆਂ ਤੋਂ ਦੂਰ ਹੋਣਗੇ। ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ ਹੈ। ਸੋ ਅੱਜ ਜੇ ਨਸ਼ੇ ਛਡਾਉਣੇ ਨੇ ਤਾਂ ਬੱਚਿਆਂ ਨੂੰ ਖੇਡਾਂ 'ਤੇ ਲਾਉਣਾ ਪੈਣਾ ਤੇ ਪੰਜਾਬ ਦਾ ਨਾਂ ਤਾਂ ਹੀ ਰੋਸ਼ਨ ਹੋਊਗਾ। ਸੋ ਇਹ ਬਹੁਤ ਵੱਡਾ ਇੱਕ ਇਹਨਾਂ ਦਾ ਭਲਾਈ ਕਾਰਜ ਸੀਗਾ। ਅਸੀਂ ਵੀ ਤਾਂ ਹੀ ਸਵੇਰ ਦੇ ਆਏ ਹਾਂ, ਦੇਖ ਕੇ ਇਸ ਚੀਜ਼ ਨੂੰ ਉਤਸ਼ਾਹ ਮਿਲਦਾ ਹੈ। ਸੋ ਸਾਡੀ ਸੰਸਥਾ ਮਾਤਾ ਗੁਜਰੀ ਭਲਾਈ ਕੇਂਦਰ ਦੀ ਜਿੱਥੇ ਵੀ ਲੋੜ ਹੋਊਗੀ ਤਾਂ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਹਰ ਮਦਦ ਕਰਨ ਦੀ ਤਿਆਰ ਹੋਵਾਂਗੇ। ਇਸ ਗਰਾਊਂਡ ਵਾਸਤੇ ਜੋ ਲੋੜ ਹੈ ਉਹਦੇ ਬਾਰੇ ਵੀ ਸਾਨੂੰ ਜੋ ਸੋਨੂ ਫੌਜੀ ਜੀ ਨੇ ਦੱਸਿਆ, ਲੱਖਾ ਜੀ, ਕੁਲਦੀਪ ਜੀ, ਹੋਰ ਜਿਹੜੇ ਵੀ ਹੈਗੇ ਨੇ ਸਾਰੇ ਕੱਲ੍ਹ ਆਏ ਸੀਗੇ। ਅਸੀਂ ਆਖਿਆ ਵੀ ਵੱਧ ਤੋਂ ਵੱਧ ਅਸੀਂ ਯੋਗਦਾਨ ਪਾਵਾਂਗੇ। ਜੋ ਬਾਹਰ ਕਬੱਡੀ ਦਾ ਮੈਦਾਨ ਬਣਾਇਆ ਉਹਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਜਿੰਨਾ ਹੋ ਸਕਿਆ ਸਹਿਯੋਗ ਕਰਾਂਗੇ। ਸੋ ਵਧਾਈ ਦੇ ਪਾਤਰ ਨੇ, ਧੰਨਵਾਦ ਕਰਦੇ ਹਾਂ ਦੁਬਾਰਾ ਫੇਰ।
ਕੁਲਦੀਪ ਸਿੰਘ ਸੋਨੂ ਫੌਜੀ, ਲੱਖਾ ਤੇ ਸਾਰੇ ਹੀ ਕੋਚ ਸਾਹਿਬਾਨ ਜਿੰਨੇ ਤਿਆਰੀ ਇੱਥੇ ਕਰਵਾਉਂਦੇ ਆ, ਸਾਰੇ ਵਧਾਈ ਦੇ ਪਾਤਰ ਹੈ। ਜਿੰਨੇ ਵੀ ਐਥਲੀਟਾਂ ਨੇ ਅੱਜ ਭਾਗ ਲਿਆ, ਬੜਾ ਵੱਡਾ ਕਾਫਲਾ ਸੀ ਬੁਢਲਾਡੇ ਦੇ ਸਟੇਡੀਅਮ 'ਚ। ਸਵੇਰੇ ਜਦੋਂ ਅੰਡਰ 14 ਦਾ ਮੁਕਾਬਲਾ ਕਰਾ ਰਹੇ ਸੀਗੇ ਤਾਂ ਸਾਨੂੰ ਪਤਾ ਨਹੀਂ ਲੱਗ ਰਿਹਾ ਸੀ ਵੀ ਕਿੰਨੀਆਂ ਹੀਟਾਂ ਕਰਵਾਈਏ। ਇੰਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ। ਸਮੁੱਚੇ ਅਕੈਡਮੀ ਵਾਲੇ, ਦੀਪ ਅਕੈਡਮੀ, ਸਾਡੀ ਡੀਪੀ ਅਕੈਡਮੀ ਜਿੱਥੇ ਫਿਜ਼ੀਕਲੀ ਤਿਆਰੀ ਕਰਵਾਉਂਦੇ ਆ, ਉੱਥੇ ਸਾਡਾ ਮੇਰਾ ਆਪਦਾ ਬੱਚਾ ਰੋਹਿਤ ਸਕਸੈਸ ਪੁਆਇੰਟ ਤੇ ਜੋ ਲਿਖਤੀ ਤਿਆਰੀ ਕਰਵਾ ਰਿਹਾ ਵੱਖ-ਵੱਖ ਪੇਪਰਾਂ ਦੀ, ਇਹ ਦੋਨੋਂ ਹੀ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਐਡਾ ਵੱਡਾ ਪ੍ਰੋਗਰਾਮ ਕੀਤਾ, ਅੱਜ ਐਥਲੈਟਿਕ ਮੀਟ ਕਰਵਾਈ, ਤੀਜਾ ਦੌੜ ਮੁਕਾਬਲਾ ਕਰਵਾਇਆ। ਆਉਣ ਵਾਲੇ ਸਮੇਂ 'ਚ ਇਸ ਤੋਂ ਵੱਧ ਕੇ ਕਿਤੇ ਵੱਧ ਐਥਲੀਟ ਭਾਗ ਲੈਣਗੇ, ਹੋਰ ਤਿਆਰੀ ਕਰਵਾਵਾਂਗੇ। ਸਕਸੈਸ ਪੁਆਇੰਟ ਤੋਂ ਹੋਰ ਬੱਚਿਆਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਅੱਗੇ ਲੈ ਕੇ ਜਾਵਾਂਗੇ। ਸਾਰੇ ਹੀ ਵਧਾਈ ਦੇ ਪਾਤਰ ਹੋ।
ਜਿੱਥੇ ਸਕਸੈਸ ਪੁਆਇੰਟ ਬੁਢਲਾਡਾ ਵੱਲੋਂ ਪੰਜਾਬ ਪੁਲਿਸ, ਆਰਮੀ ਤੇ ਇਹਦੇ ਨਾਲ ਹੀ ਹੋਰ ਕਈ ਸਰਕਾਰੀ ਭਰਤੀ ਟੈਸਟਾਂ ਦੀ ਤਿਆਰੀ ਕਰਵਾਈ ਜਾਂਦੀ ਹੈ, ਉੱਥੇ ਹੀ ਇਹਨਾਂ ਤੇ ਡੀਪੀ ਫਿਟਨੈਸ ਅਕੈਡਮੀ ਵੱਲੋਂ ਇਸ ਤਰ੍ਹਾਂ ਦੇ ਤੰਦਰੁਸਤੀ ਤੇ ਖੇਡ ਉਤਸ਼ਾਹ ਬਣਾਉਣ ਵਾਲੇ ਉਪਰਾਲੇ ਕਰਨਾ ਸਮਾਜਿਕ ਜ਼ਿੰਮੇਵਾਰੀ ਤੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਲਈ ਇੱਕ ਕਦਮ ਹੈ, ਜੋ ਸੱਚਮੁੱਚ ਬਹੁਤ ਸ਼ਲਾਘਾਯੋਗ ਹੈ।